ਬڑے-ਬڑے ਐ ਚੀਕਾਂ ਵਾਲੇ ਇਥੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ ਸਾਡੇ ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਅਫਸਰ ਸਹਿਬਾਨ ਚੰਡੀਗੜ੍ਹ ਦੇ ਪ੍ਰਸ਼ਾਸਨ ਦੇ ਬਹੁਤ ਸਾਰੇ ਅਫਸਰ ਸਹਿਬਾਨ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਦਰਜਾ ਬਾ ਦਰਜਾ ਜਿਹੜੇ ਵਲੰਟੀਅਰਸ ਚੇਅਰਮੈਨ ਮੇਰੇ ਕੈਬਨਿਟ ਦੇ ਸਾਥੀ ਡਾਕਟਰ ਬਲਬੀਰ ਜੀ ਕੁਮਾਰ ਰਾਹੁਲ ਜੀ ਸੈਕਟਰੀ ਹੈਲਥ ચીਫ ਸੈਕਟਰੀ ਪੰਜਾਬ ਸਿਨਾ ਸਾਹਿਬ ਔਰ ਵੱਡੀ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋਆਂ ਚੋਂ ਨਫ਼ਰਤ ਧਰਮ ਭੜਕਾਉਣਾ ਲੜਾਉਣਾ ਇਹ ਲਫ਼ਜ਼ ਡਿਲੀਟ ਕਰਾ ਕੇ ਉੱਥੇ ਹੈਲਥ ਬਿਜਲੀ এডਿਕੇਸ਼ਨ ਉਹ ਐਡ ਕਰਾਉਣ ਵਾਲੇ ਜਨਾਬ ਅਰਵਿੰਦ ਕੇਜਰੀਵਾਲ ਸਾਹਿਬ ਮੈਂ ਸਵਾਗਤ ਕਰਦਾ ਹਾਂ ਸਾਰਿਆਂ ਦਾ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਵੱਡਾ ਦਿਨ ਹੈ ਗੁਰਦਾਸ ਮਾਨ ਸਾਹਿਬ ਦੀਆਂ ਲਾਈਨਾਂ ਨੇ ਬਾਕੀ ਦੇ ਕੰਮ ਬਾਅਦ ਪਹਿਲਾਂ ਸਿੱਧੀ ਜੁਲਰੀ ਸੋ ਸਿੱਧੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਹੁੰਦਾ ਉੱਤੇ ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਹੁੰਦਾ ਉੱਤੇ ਜੇ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਆ ਜਾਂ ਨਹੀਂ ਬਹੁਤ ਸਾਰੇ ਘਰ ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਕੈਮਰੇ ਚੱਲ ਰਹੇ ਨੇ ਮੈਨੂੰ ਸੁਣ ਵੀ ਰਹੇ ਹੋਣਗੇ ਤੇ ਇੱਕ ਵੀ ਰਹੇ ਹੋਣਗੇ ਬਹੁਤ ਸਾਰੇ ਹਜੇ ਬਜ਼ੁਰਗ ਬਹੁਤ ਸਾਰੇ ਘਰਾਂ ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਓ ਮੈਨੂੰ ਪਰਮਾਤਮਾ ਤੇ ਛੱਡ ਦਿਓ ਜਿਸ ਦਿਨ ਸਵਾਸ ਪੂਰੇ ਹੋਗੇ ਦਾਗ ਲਾ ਦਿਓ ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ ਜਿੰਨੀ ਕ ਹੈਗੀ ਐ ਜ਼ਮੀਨ ਵਿਕ ਜੂਗੀ ਜਾਂ ਜਿੰਨੀ ਕ ਪ੍ਰਾਪਰਟੀ ਐ ਵਿਕ ਜੂਗੀ ਇਲਾਜ ਨਾ ਕਰਾਓ ਛੱਡ ਦਿਓ ਮੈਨੂੰ ਕੁਦਰਤ ਤੇ ਛੱਡ ਦਿਓ ਲੋਕਾਂ ਨੇ ਹੱਥ ਖੜੇ ਕਰ ਦਿੱਤੇ ਜ਼ਿੰਦਗੀ ਨੂੰ ਬਿਕੋਜ਼ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ ਐਨੀ ਕੀ ਜ਼ਿੰਦਗੀ ਹੁੰਦੀ ਹੈ ਬਸ ਸਾਡੇ ਪਿੰਡ ਮੈਂ ਹੈਰਾਨ ਹੋਇਆ ਕੇਜਰੀਵਾਲ ਸਾਹਿਬ ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ ਚ ਲੱਡੂ ਵੰਡੇ ਗਏ ਮਤਲਬ ਕਿ ਉਹ ਤਾਂ ਬਹੁਤ ਬਜ਼ੁਰਗ ਕੋਈ 90 ਸਾਲ ਦਾ 95 ਸਾਲ ਦਾ 100 ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡਦੇ ਆ ਮੈਂ ਕਹਾਂ ਯਾਰ ਇਹ ਤਾਂ ਬੰਦਾ ਹੀ 55 56 ਸਾਲ ਦਾ ਸੀਗਾ ਲੱਡੂ ਵੰਡ ਤੇ ਕਹਿੰਦੇ ਅੱਜ ਕੱਲ ਜ਼ਿੰਦਗੀ ਇੰਨੀ ਕੀ ਐ ਸਰ ਆਪਣੇ ਪੋਤੇ ਦਾ ਮੂੰਹ ਦੇਖ ਗਿਆ ਬਹੁਤ ਮੈਨੂੰ ਇਹ ਨਾ ਦੁੱਖ ਹੋਇਆ ਉਦੋਂ ਮੈਂ ਐਮਪੀ ਨਹੀਂ ਸੀ ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਮੈਂ ਕਹਾਂ ਯਾਰ ਪੀਪਲ ਜਸਟ ਗਿਵ ਅਪ ਕਿ ਅਸੀਂ ਸਰੈਂਡਰੀ ਕਰਤਾ ਲਾਈਫ ਕੇ ਬਸ ਸਾਡੀ ਤਾਂ 55-55 ਸਾਲ ਹੀ ਆ ਬਸ ਵੱਡੇ ਬੰਦੇ ਜਾਂਦੇ ਹੁੰਦੇ ਜਿਆਦਾ ਤਾਂ ਸਾਡੀ ਤਾਂ ਇੰਨੀ ਕੀ ਹੋਵੇ ਸਾਡੇ ਕੋਲ ਇਲਾਜ ਪਾਸਤੇ ਪੈਸੇ ਨਹੀਂ ਕਰ ਕਿ ਜਾਈ ਕਿਤੇ ਵੀਰ ਫਿਰ ਮੈਂ ਉਹਦੇ ਸੋਚਿਆ ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇਦਾ ਨਾ ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ ਇਤੋਂ ਵੱਡਾ ਕੋਈ ਪੁੰਨ ਨਹੀਂ ਹੈ ਨਹੀਂ ਜੀ। ਇਤੋਂ ਵੱਡਾ ਕੋਈ ਖੰਡਪਾਠ ਹੈ ਨਹੀਂ ਜੀ, ਇਤੋਂ ਵੱਡਾ ਕੋਈ ਹਵਨ ਹੈ ਨਹੀਂ ਜੀ। ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰਦੇ। ਅੱਜ ਅਸੀਂ ਉਹ ਕਰਨ ਲੱਗੇ। 10 ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦੇ ਹੀ ਐ। ਆਓ। ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ। ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ ਇਲਾਜ ਕਰਾਓ ਬਾਅਦ ਦੇਖਾਂਗੇ ਪੈਸੇ ਦਾ ਹਿਸਾਬ ਤਾਂ ਬਾਅਦ ਦੇਖਾਂਗੇ ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਨੇ ਆ ਜੀ ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ ਪਹਿਲਾਂ ਜੇਬ ਦੇਖੋਗੇ ਫਿਰ ਉਹਦੇ ਥੱਲੇ ਵਾਲਾ ਪਾਸਾ ਦੇਖੋ ਪਹਿਲਾਂ ਦਿਲ ਦੇਖੋ ਜੇ ਬਾਤ ਦੇਖ ਲਾਂਗੇ ਯਾਰ ਜੀਬ ਦਾ ਕੰਮ ਸਰਕਾਰ ਦਾ ਹੈ ਜੀਬ ਸਰਕਾਰ ਬਣ ਜੂਗੀ ਤੁਹਾਡੀ ਕੋਈ ਗੱਲ ਨਹੀਂ ਪਰ ਦਿਲ ਤਾਂ ਠੀਕ ਕਰੋ ਪਹਿਲਾਂ ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ ਮੈਂ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ ਬਜਟ ਕਿੱਥੋਂ ਆਊਗਾ ਕੀ ਕਰਨਾ ਹੈ ਕਿੰਨੇ ਕ ਤੱਕ ਕੀ ਹੋਊਗਾ ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ ਅਜੇ ਕਈ ਕੋਈ ਨਹੀਂ ਲਾ ਪੀਲਾ ਕਾਰਡ ਨਹੀਂ ਸਿੱਧੇ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ ਕੱਲਾ ਵੋਟਰ ਕਾਰਡ ਆਧਾਰ ਕਾਰਡ ਦੇਖਿਆ ਜਾਊਗਾ ਬਸ ਦੈਟਸ ਇਟ ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਮੈਂ ਕੋਈ ਪੁਰਾਣੇ ਜਨਮ ਵਿੱਚ ਪੁੰਨ ਨਹੀਂ ਕੀਤੇ ਹੋਣੇ ਕਿ ਇਹ ਕੰਮ ਜਿਹੜਾ ਉਹ ਜਿਸ ਵੇਲੇ ਮੈਂ ਮੁੱਖ ਮੰਤਰੀਆਂ ਪੰਜਾਬ ਦਾ ਤਾਂ ਉਸ ਵੇਲੇ ਕੰਮ ਹੋ ਰਿਹਾ ਹੈ ਪੁਰਾਣੇ ਜਨਮਾਂ ਦੇ ਕੋਈ ਕੀਤੇ ਹੋਣੇ ਕੋਈ ਕੀੜਿਆਂ ਨੂੰ ਚੋਰ-ਚੂਲ ਪਾਤੇ ਹੋਣੇ ਕਿਤੇ ਕਿਸੇ ਗਾਂ ਨੂੰ ਪੇੜਾ ਦੇਤਾ ਹੋਣਾ ਹਨ ਤਾਂ ਫਿਰਦੇ ਐ ਤੇ ਨਹੀਂ ਤਾਂ ਇੱਥੇ ਕੌਣ ਪੁੱਛਦਾ ਜੀ ਦੁਨੀਆ ਆਉਂਦੀ ਆਲੇ ਦੁਨੀਆ ਜਾਂਦੀ ਐ ਸਿਕੰਦਰ ਜਦੋਂ ਦੁਨੀਆ ਤੋਂ ਗਿਆ ਦੁਨੀਆ ਜਿੱਤੀ ਸਾਢੇ 17 ਸਾਲ ਦਾ ਦੁਨੀਆ ਜਿੱਤਣ ਲੱਗ ਗਿਆ ਸੀਗਾ ਸਿਕੰਦਰ ਜੋ ਜੀਤਾ ਵਹੀ ਸਿਕੰਦਰ ਐ ਕਹਿਣ ਲੱਗੇ ਸੀ ਮਤਲਬ ਜਿੱਤ ਦਾ ਨਾਂ ਹੀ ਸਿਕੰਦਰ ਹੋ ਗਿਆ ਸੀ 32 ਸਾਲ ਦੀ ਉਮਰ ਚ ਮਲੇਰੀਆ ਨਾਲ ਮਰ ਗਿਆ ਸੀ ਉਹ ਜਿੱਤੀ ਗਿਆ ਜਿੱਤੀ ਗਿਆ ਸਾਰਾ ਕੁਝ ਜਿੱਤੀ ਗਿਆ ਜਦੋਂ ਆਖਰੀ ਵੇਲੇ ਆਇਆ ਪਤਾ ਲੱਗਿਆ ਨੂੰ ਵੀ ਆਖਰੀ ਵੇਲੇ ਸਿਕੰਦਰ ਨੇ ਜਿਹੜੀ ਆਪਾਂ ਕੀ ਕਹਿੰਦੇ ਹਾਂ ਉਹਨੂੰ ਵਿਲ ਕਹਿੰਦੇ ਆ ਵੀ ਆਖਰੀ ਇੱਛਾ ਲਾ ਲਓ ਜੋ ਵੀ ਲਿਖ ਕੇ ਜਾਂਦੇ ਆ ਵੀ ਉਹ ਆਪਾਂ ਤਾਂ ਇਹ ਆਹੀ ਲਿਖ ਕੇ ਜਾਂਦੇ ਆ ਆਹ ਦੁਕਾਨ ਵੱਡੇ ਮੁੰਡੇ ਨੂੰ ਮਿਲ ਜੇ ਹਾਂ ਛੋਟੇ ਨੂੰ ਮਿਲ ਜੇ ਹੈਨਾ ਆਪਾਂ ਆਪਣੇ ਕੋਲ ਤਾਂ ਆਹੀ ਕੁਝ ਹੁੰਦਾ ਹੋਰ ਤੇ ਸਿਕੰਦਰ ਨੇ ਲਿਖਿਆ ਕਹਿੰਦਾ ਵੀ ਜਿਹੜੇ ਜਦੋਂ ਮੈਂ ਮਰ ਗਿਆ ਤਦ ਮੇਰੇ ਰਾਜ ਦੇ ਸਭ ਤੋਂ ਵੱਡੇ ਜਿਹੜੇ ਚਾਰ ਵੈਦ ਨੇ ਮਤਲਬ ਡਾਕਟਰ ਉਸ ਵੇਲੇ ਡਾਕਟਰਸ ਨਹੀਂ ਸੀਗੇ ਉਸ ਵੇਲੇ ਵੈਦ ਸੀ ਚਾਰ ਮੋਸਟ ਫੇਮਸ ਵੈਦ ਜਿਹੜੇ ਨੇ ਉਹ ਮੇਰਾ ਜਨਾਜ਼ਾ ਉਠਾ ਕੇ ਤੁਰਨਗੇ ਇਹਦੇ ਨਾਲ ਕੀ ਪਤਾ ਲੱਗੂਗਾ ਇਹਦੇ ਨਾਲ ਕਹਿੰਦਾ ਜਨਤਾ ਨੂੰ ਇਹ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਆਚਾਰ ਵੀ ਸੀ ਇਹ ਵੀ ਨਹੀਂ ਬਚਾ ਸਕੇ ਇਹਦਾ ਮਤਲਬ ਫੇਰ ਕਹਿੰਦਾ ਜਦੋਂ ਜਨਾਜ਼ਾ ਜਾਊਗਾ ਕਬਰਿਸਤਾਨ ਤੱਕ ਦੌਲਤ ਬੁਛਾ ਦਿਓ ਥੱਲੇ ਸਾਰੇ ਸਿੱਕਿਆਂ ਦੇ ਉੱਤੋਂ ਦੀ ਤੁਰ ਕੇ ਜਾਣ ਲੋਕ ਚਾਂਦੀ ਦੇ ਸੋਨੇ ਦੇ ਸਿੱਕਿਆਂ ਦੇ ਇਹਦੇ ਨਾਲ ਕੀ ਪਤਾ ਲੱਗੂਗਾ ਕਿ ਯਾਰ ਇਹਦੇ ਕੋਲੇ ਐਨੇ ਪੈਸੇ ਸੀ ਐਨੇ ਸਿੱਕੇ ਸੀ ਇਹ ਵੀ ਨਹੀਂ ਬਚਾ ਸਕੇ ਤਾਂ ਮਤਲਬ ਇਹਨੂੰ ਤੇ ਤੀਜਾ ਸੀਗਾ ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ ਚੋਂ ਬਾਹਰ ਕੱਢ ਦਿਓ ਥੈਂਕ ਕਹਿੰਦੇ ਇਹਦਾ ਕੀ ਫਾਇਦਾ ਹੋਊਗਾ ਕਿਵੇਂ ਇਹਦੇ ਨਾਲ ਇਹ ਪਤਾ ਲੱਗੂਗਾ ਦੁਨੀਆ ਜਿੱਤਣ ਵਾਲਾ ਵੀ ਖਾਲੀ ਹੱਤ ਗਿਆ ਕੁਝ ਨਹੀਂ ਲੈ ਕੇ ਗਿਆ ਨਾਲ ਦੁਨੀਆ ਜਿੱਤ ਲਾਂਗੇ ਬੜਾ ਕੁਝ ਕਰਾਂਗੇ ਉਹ ਜਾਣਾ ਖਾਲੀ ਆਤੀ ਹੈ ਕਿਸੇ ਦੀ ਜਾਨ ਬਚਾ ਦਈਏ ਨਾ ਪੈਸਾ ਕਮ ਆਉਣਾ ਜੀ ਨਾ ਵੈਦ ਕਮ ਆਉਣਿਆ ਬਸ ਕਮ ਆਉਣਾ ਤਾਂ ਸੇਵਾ ਕਮ ਆਉਣੀ ਆ ਦੁਆਵਾਂ ਕਮ ਆਉਣੀ ਆ ਇਹ ਤੋਂ ਵੱਡੀ ਕੋਈ ਕੋਈ ਸੇਵਾ ਹੈ ਨਹੀਂ ਹੋਰ ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੁੰਦਾ ਅੱਜ ਪੂਰੇ ਪੰਜਾਬੀਆਂ ਨੂੰ ਕਿ 10 ਲੱਖ ਰੁਪਏ ਦਾ ਹੈਲਥ ਕਾਰਡ ਬਸ ਹੈਲਥ ਕਾਰਡ ਥੈਟਸ ਇਟ ਕੋਈ ਹੋਰ ਫਾਰਮੈਲਿਟੀ ਨਹੀਂ ਕੋਈ ਫਾਰਮ ਨਹੀਂ ਭਰਨਾ ਕੋਈ ਕੁਝ ਨਹੀਂ ਕਰਨਾ ਨਹੀਂ ਤਾਂ ਕਿ ਕਈ ਵਾਰੀ ਕੀਂੰਦਨ ਬੈਂਕਾਂ ਮੁਕਾਂਚਾ ਪੰਕ ਖਤੇ ਜੀ ਨਹੀਂ ਖਿਲਾਉਂਦੇ ਹੁੰਦੇ ਉਹ ਕਹਿੰਦੇ ਨਹੀਂ ਪੜ ਲਓ ਆਪਾਂ ਕਦੇ ਪੜਿਆ ਐਗਰੀਮੈਂਟ ਅਨਾਰ ਥੱਲੇ ਜੀ ਲਿਖਿਆ ਹੁੰਦਾ ਹੈ টারਮਸ ਐਂਡ ਕੰਡੀਸ਼ਨਸ ਅਪਲਾਈ ਬਸ ਉਹ ਸਟਾਰ ਜਿਹਾ ਬਣਾ ਕੇ ਲਿਖ ਦਿੰਦੇ ਸਾਰਾ ਕੁਝ ਉਸੇ ਚ ਹੀ ਆ ਜਾਂਦਾ ਜਦੋਂ ਕੋਈ ਪੈਸੇ ਪੂਰੇ ਲੋਡ ਪਏ ਉਹ ਕਹਿੰਦੇ ਤੂੰ ਤਾਂ ਟਾਰ ਮਿਲ ਨਹੀਂ ਜਿੱਤੇ ਸਾਈਨ ਕੀਤੇ ਹੋਏ ਨੇ ਇਹ ਤਾਂ ਅਪਲਾਈ ਹੀ ਨਹੀਂ ਹੁੰਦਾ ਇੱਥੇ ਉਦੋਂ ਐਡੀ ਵੱਡੀ ਬੁੱਕ ਲੈ ਆਉਂਦੇ ਕੌਣ ਪੜੇ ਜੀ ਸੁਿਸ ਕਰਕੇ ਇਹ ਤਾਂ ਅਸੀਂ ਖਤਮੀ ਕਰਤਾ ਵੀ ਆਹ ਭਰ ਦੇ ਆਹ ਭਰ ਦੇ ਆਹ ਖਾਨਾ ਭਰ ਦੇ ਇਹ ਚਾਪਦੇ ਮਾਂ ਬਾਪ ਦਾ ਨਾਮ ਲਿਖਦੇ ਆ ਹੁਣ ਲੈ ਕਹਿੰਦੇ ਮੋਦੀ ਸਾਹਿਬ ਕਹਿੰਦੇ ਕਹਿੰਦੇ ਵੀ ਨਾ ਨਾਨੀ ਦਾ ਨਾਮ ਵੀ ਦੱਸੋ ਜੇ ਵੋਟ ਪਾਉਣੀ ਹੈ ਉਹ ਸਾਡੇ ਵਾਲੇ ਤਾਂ ਪਾਕਿਸਤਾਨ ਤੋਂ ਆਏ ਅਸੀਂ ਕਿੱਥੋਂ ਲੱਭੀਏ ਜੀ ਉੱਥੇ ਸਿਆਲਕੋਟ ਜਾ ਕੇ ਆਪ ਦੇਕਰ ਤਾਂ ਕੁਝ ਪਤਾ ਨਹੀਂ ਬਾਕੀਆਂ ਦਾ ਡਾਟਾ ਮੰਗੀ ਜਾਂਦਾ ਹੱਦ ਮੇਰੀ ਮਾਂ ਨੇ ਵੋਟ ਪਾਉਣੀ ਆ ਉਹ ਉਹ ਪਾਕਿਸਤਾਨ ਤੋਂ ਆਏ ਹੋਏ ਨੇ ਕਿੱਥੋਂ ਲਿਓਗੇ ਮੇਰੀ ਮਾਂ ਉੱਥੋਂ ਪਾਕਿਸਤਾਨ ਅਜਾ ਪਾਕਿਸਤਾਨ ਨਾਲ ਸੰਬੰਧ ਕਰਾਉ ਕਰ ਰੱਖਨੇ ਉਹ ਤਾਂ ਜਾਣ ਨਹੀਂ ਦਿੰਦੇ ਦੱਸੋ ਸਰਕਾਰੀਏ ਕੀ ਕਰਈਏ ਜਾਈਏ ਕਿੱਧਰ ਜਾਈਏ ਸਾਰਾ ਬੋੜੀ ਨਹੀਂ ਪਾਸਾ ਦੇਣਾ ਮਨ ਮੇਰੀ ਮਾਂ ਨੇ ਇਹ ਬੋਰਡ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮਾਉਣੇ ਪੈਣਗੇ ਪਾਕਿਸਤਾਨ ਜਾਣ ਹੀ ਨਹੀਂ ਦਿੰਦੇ ਜੀ ਕਹੇ ਪਾਕਿਸਤਾਨ ਨਾਲ ਦਾ ਸਬੰਧ ਖਰਾਬ ਨੇ ਤੂੰ ਤਾਂ ਪਾਕਿਸਤਾਨੀ ਹੋਗੇ ਤੂੰ ਤਾਂ ਆਹ ਹੋਗੇ ਟੀਮ ਨਹੀਂ ਖੜਣੇ ਹੁੰਦੇ ਫਲਾਨਾ ਨਹੀਂ ਹੁੰਦੇ ਆ ਦਿਲਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕੇ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ ਪਾਕਿਸਤਾਨ ਤੋਂ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ریلیਜ਼ ਹੋ ਸਕਦੀ ਇਹ ਤਾਂ ਗਦਾਰ ਹੈ ਜੀ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣਾ ਹੋਊਗੀ ਉਹ ਠੀਕ ਹੈ ਸਾਰੀ ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਉਹ ਤੁਸੀਂ ਵੇਖ ਠੀਕ ਹੋ ਜੋ ਉਹ ਅਮਰੀਕਾ ਬੈਠਾ ਜੀ F16 F ਉਹਨਾਂ ਕੋ ਕਬਾੜ ਹੈ F16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਸਕੂਲ ਛੱਡ ਕੇ ਆਉਣੇ ਆ F16 ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਨੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ ਸੰਤਾਲੀ ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਭੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਉੱਥੇ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜਰੂਰ ਆ ਜਾਂਦੇ ਹਾਂ ਆਪਰੇਸ਼ਨ ਸਿੰਧੂਰ ਔਰ ਸੰਦੂਰ ਵੀ ਬੰਨਣ ਲੱਗ ਗਈ ਸੀ ਇਹਦਾ ਰੌਲਾ ਪੈ ਗਿਆ ਨਹੀਂ ਤਾਂ ਆ ਜਾਂਦੇ ਕਰ ਕਰ ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪੈ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾੜੀ ਮਾਰ ਦਿਓ ਨਹੀਂ ਤਾਂ ਨਾ ਮਾਰੋ ਹੱਦ ਹੈ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜਿਹਦੇ ਨਾਲ ਨਾਤਾ ਹੈ ਉਹਦੇ ਨਾਲ ਬਰਤਦਾ ਨਹੀਂ ਕਿ ਤੂੰ ਇਹ ਵੀ ਜਾ ਕੇ ਕਹਿੰਦੇ ਕਿਹਾ ਜਾ ਕਿ ਬਾਪ ਪੈ ਗਿਆ ਯਾਰ ਅਹੀਂ ਕਟਣੀ ਪੈਣੀ ਆ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜਿਆ ਲਿਖਿਆ ਬੰਦਾ ਹੋਊਗਾ ਜਿਹਨੇ IIT ਲੇਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਜਿਹੜਾ ਆਈਆਰਐਸ ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇਗਾ ਇਹ ਬੰਦਾ ਲਿਖ ਲਿਓ ਅੱਜ ਬੰਦਾ ਹੋ ਗਿਆ ਇਹ ਉਹ ਦਿਨ ਦੇ ਸਦ ਜੀਵਾ ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੁਣ ਬੈਠੇ ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ ਸਾਰੇ ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ ਪਹਿਲਾਂ ਸਾਨੂੰ ਹੀ ਗਾਲਾਂ ਕੱਢੀ ਜਾਂਦੇ ਸੀ ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿੰਦਾ ਤੜਕਾ ਚਾਹ ਪੀ ਕੇ ਕੁਝ ਹੋਰ ਗੱਲ ਕਹਿੰਦਾ ਉਹ ਦੁਪਹਿਰੇ ਕੁਝ ਹੋਰ ਗੱਲ ਕਹਿੰਦਾ ਆਥਣੇ ਕੁਝ ਹੋਰ ਕਹਿੰਦਾ ਮੈਂ ਫਲਾਨ ਨੂੰ ਗ੍ਰਿਫਤਾਰ ਕਰ ਲੂੰ ਫਲਾਨ ਨੇ ਮੈਂ ਕੱਢ ਦੂੰ ਫਲਾਨੇ ਨੂੰ ਮੈਂ ਛੱਡ ਦੂੰ ਫਲਾਨੇ ਨੂੰ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਾ ਨਹੀਂ ਤਾਂ ਉਹਨੇ ਇਹ ਤਾਂ ਸਿਖਾਇਆ ਹੈ ਪਤਾ ਨਹੀਂ ਇਹ ਨੇ ਉਹਨੂੰ ਸਿਖਾਇਆ ਹੈ ਇਹ ਤੇ ਜਾਂਚ ਜਾਰੀ ਹੈ ਪਰ ਇੰਨਾ ਕਹ ਦੁਨੀਆ ਨਾ ਸੁੜੀ ਤਾਂ ਟੰਗੀ ਪਈ ਹੈ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੋ ਨਾ ਜਿਉਣੇ ਆ ਨਾ ਜਿਉਣ ਦਿੰਨੇ ਆ ਨਵੇਂ ਬੰਗੇ ਪਾਉਨੇ ਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਓ ਔਰ ਜੀਨੇ ਦੋ ਔਰ ਲੰਬਾ ਜਿਓ ਉਮਰਾਂ ਹੋਣ ਤੁਹਾਡੀਆਂ ਪਰ ਦੇਖੋ ਪੰਜਾਬੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤਾਂ ਇਹ ਤੋਂ ਵੱਡੀ ਅਸੀਸ ਨਹੀਂ ਹੋ ਸਕਦੀ ਕਿ ਜਾ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਫੋਕ ਸੌਂਗ ਕਿ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਲੋਕਗੀਤ ਦੀ ਕੋਈ ਉਮਰ ਨਹੀਂ ਹੁੰਦੀ ਪਤਾ ਨਹੀਂ ਕਦੋਂ ਤੋਂ ਚੱਲਿਆ ਆਉਂਦਾ ਮਿਰਜਾ ਹੀਰ ਪਤਾ ਨਹੀਂ ਕਦੋਂ ਤੋਂ ਚੱਲੇ ਆਉਂਦੇ ਆ ਤੇਰੀ ਉਮਰ ਲੋਕਗੀਤ ਜਿੱਦੀ ਹੋਵੇ ਜੇ ਕਿਸੇ ਨੂੰ ਵਾਦ ਦਵਾ ਦੇਣੀ ਹੋਵੇ ਤਾਂ ਇਤੋਂ ਵੱਡੀ ਕੋਈ ਵਾਦਵਾ ਨਹੀਂ ਕਿ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾ ਰਸੂਲ ਹਮਜ਼ਾ ਤੋਬ ਨੇ ਵੀ ਇਹੀ ਲਿਖਿਆ ਮੇਰਾ ਤਬਿਗਿਸਤਾਨ ਕਿਤਾਬ ਦੇ ਵਿੱਚ ਕਿ ਮਾਂ ਬੋਲੀ ਤੋਂ ਵੱਡੀ ਕੋਈ ਗਾਲ ਵੀ ਨਹੀਂ ਮਾਂ ਬੋਲੀ ਤੋਂ ਵੱਡੀ ਕੋਈ ਅਸੀਸ ਵੀ ਨਹੀਂ ਅਸੀਂ ਪੰਜਾਬੀ ਆ ਅਸੀਂ ਤਾਂ ਪੰਜਾਬ ਰਹਿਣ ਵਾਲੇ ਆ ਹਰ ਰੋਜ਼ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਨ ਵਾਲੇ ਲੋਕ ਆ ਤੇ ਸਾਨੂੰ ਕੋਈ ਮਤਲਬ ਐ ਕਰਜੂਆ ਵੀ ਤੂੰ ਆ ਨਾ ਕਰ ਤੂੰ ਉਹ ਨਾ ਕਰ ਤੂੰ ਆ ਨਾ ਕਰ ਐ ਕਿਵੇਂ ਕਰੀਏ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਆਪਾਂ ਤੰਦਰੁਸਤ ਰਹਿਣਾ ਪੰਜਾਬ ਜਰਨੈਲਾਂ ਦਾ ਕਰਨੈਲਾਂ ਦਾ ਪੰਜਾਬ ਸੀ ਪੰਜਾਬ ਗਿੱਦਿਆਂ ਭੰਗੜਿਆਂ ਦਾ ਪੰਜਾਬ ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ ਅੱਜ ਪੰਜਾਬ ਟੀਕੇਆਂ ਦਾ ਪੰਜਾਬ ਚਿੱਟੇ ਦਾ ਪੰਜਾਬ ਆ ਬਣਾ ਕੇ ਰੱਖਤਾ ਸਾਨੂੰ ਯੁੱਧ ਛੇੜ ਲਿਆ ਸੀ ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ ਥੋੜਾ ਪਲਾਨਿੰਗ ਕਰਨੀ ਪੈਂਦੀ ਪਲਾਨਿੰਗ ਤੇ ਟਾਈਮ ਲੱਗ ਗਿਆ ਪਰ ਜਿਹੜਾ ਜੁੱਧ ਛੇੜ ਲਿਆ ਨਾ ਹੁਣ ਹੁਣ ਇਹ ਹਟ ਇਹ ਪੂਰਾ ਜਿੱਤ ਕੇ ਹੀ ਹਟਾਂਗੇ ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ ਇਹ ਜਿੱਤ ਕੀ ਹਟਣਾ ਬਸ ਜਿੱਤਣਾ ਹੈ ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾ ਦੇਣਾ ਹੈ ਇਹ ਪੰਜਾਬ ਪੰਜਾਬੀ ਤਾਂ ਜੀ ਆਏ ਨੇ ਬਲੌਣਾ ਨੇ ਤੇ ਕੋਈ ਨਾ ਫਿਲਮਾਂ ਫਿਲਮਾਂ ਬਣ ਲੱਗੀਆਂ ਸੀ ਸਾਡੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਬਣਣਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ ਨਾ ਕਿ ਡਿੱਗਦੇ ਟਹੰਦੇ ਪੰਜਾਬੀ ਨੋ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ ਸਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ ਕੀ ਹੋਇਆ ਜੇ ਪੱਤ ਚੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਾਉਣਾ ਕਿਤੋਂ ਕਲਮਾ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਤੂੰ ਜ਼ਮੀਨ ਰੱਖੋ ਫੁੱਲ ਲਗਣਗੇ ਇੱਥੇ ਐਸੀ ਧਰਤੀ ਤੇ ਜਿਉਂਦੇ ਵਸਦੇ ਰਹੋ ਆਪਾਂ ਨੂੰ ਅਸੀਸਾਂ ਕੀ ਦੀ ਮਿਲਦੀਆਂ ਨੇ ਮਾਂ ਪਿਓ ਤੋਂ ਜੱਪਾ ਕਿਤੇ ਰਿਸ਼ਤੇਦਾਰ ਜਿਉਂਦਾ ਵਸਦਾ ਰਹੇ ਭਾਈ ਜਿਉਂਦਾ ਵਸਦਾ ਜਿਉਂਦਾ ਵੀ ਰਹੇ ਲੰਬੀ ਉਮਰ ਤੇ ਵਸਦਾ ਉਹ ਕਿਸੇ ਬਜ਼ੁਰਗ ਮਾਤਾ ਕੋਲੇ ਕਿਤੇ ਰੱਬ ਪ੍ਰਗਟ ਹੋ ਗਿਆ ਉਹ ਕਹਿੰਦਾ ਮੰਗ ਮਾਤਾ ਕੀ ਮੰਗਦਾ ਮੰਗਦੀਆਂ ਹੁਣ ਮਾਤਾ ਨੇ ਆਖਿਆ ਰੱਬ ਐ ਇੱਕੋ ਵਾਰ ਜੀ ਮੰਗਣਾ ਪੈਣਾ ਪਰ ਮੈਂ ਮੇਰੀ ਤਾਂ ਮੰਗਾਂ ਹੀ ਬਹੁਤ ਜ਼ਿਆਦਾ ਨੇ ਪਰ ਇੱਕੋ ਮੰਗ ਜੀ ਮੰਗ ਉਹ ਕਹਿੰਦੀ ਮੈਂ ਸੋਨੇ ਦੀ ਮਧਾਨੀ ਨਾਲ ਆਪਣੇ ਪੋਤੇ ਨੂੰ ਮੱਖਣ ਖਵਾਉਂਦੀ ਦੇਖਾਂ ਲੱਸੀ ਪਿਉਂਦੀ ਦੇਖਾਂ ਕੀ ਮੰਗੀ ਉਹ ਸੋਨਾ ਵੀ ਮੰਗੀ ਘਰ ਵਾਸਤੇ ਦੁੱਧ ਵੀ ਮੰਗੀ ਪੋਤਾ ਵੀ ਮੰਗੀ ਇੱਕੋ ਮੰਨ ਚ ਸਾਰਾ ਕੁਝ ਮੰਗੀ ਉਹ ਸੋ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕਈ ਵਾਰੀ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਹਾਂ ਕੁਝ ਸਪੈਸ਼ਲ ਡਾਕਟਰ ਸਾਹਿਬ ਬੱਚੇ ਹੁੰਦੇ ਹਨ ਹੈਨਾ ਤੇ ਉਹ ਵੀ ਆ ਜਾਂਦੇ ਆ ਉੱਥੇ ਪਿੰਡਾਂ 'ਚ ਹਨਾ ਤੇ ਆਮ ਤੌਰ ਤੇ ਆਪਾਂ ਹੱਸ ਪੈਂਦੇ ਆ ਉਹਨਾਂ ਦੀਆਂ ਐਕਟੀਵਿਟੀਜ਼ ਤੇ ਐਦਾਂ ਹੀ ਹੋਇਆ ਕਿ ਇੱਕ ਬੱਚਾ ਸੀਗਾ ਕਿ ਠੀਕ ਨਹੀਂ ਸੀਗਾ ਉਹਨੇ ਆਪਾਂ ਅੰਤਮਾਨ ਕੇਜਰੀਵਾਲ ਜਿੰਦਾਬਾਦ ਲੁਕਾਸ ਕਿ ਮੈਂ ਕਿਉਂ ਹੱਸਿਆ ਕਿ ਸਾਡੇ ਪਿੰਡ ਦਾ ਕਮਲਾ ਹੈ ਤੇ ਮੈਂ ਕਿਹਾ ਕਮਲਾ ਨਹੀਂ ਕੋਈ ਗੱਲ ਨਹੀਂ ਤੁਸੀਂ ਸਟੇਟੇ ਭੇਜੋ ਸਿੱਧੇ ਬੁਲਾਇਆ ਮੈਂ ਫੋਟੋ ਖਚਾਈ ਮੈਂ ਕਹਾਂ ਗੱਲ ਸੁਣੋ ਹੱਸਿਆ ਨਾ ਕਰੋ ਮਜ਼ਾਕ ਨਾ ਡਾਇਆ ਕਰੋ ਕੀ ਪਤਾ ਰੱਬ ਕਿਹੜਿਆਂ ਰੰਗਾਂ ਚ ਰਾਜੀ ਆ ਰੱਬ ਆਪ ਥੋੜੀ ਹੋਂਦ ਹੁੰਦਾ ਕੀ ਪਤਾ ਕਿਹਦੇ ਚ ਰੱਬ বাসਦਾ ਹੋਵੇ ਨਾ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਕੀ ਪਤਾ ਰੱਬ ਕਿੱਥੇ ਵਰਦਾ ਇਹ ਦਿਨ ਫੋਟੋ ਖਚਾ ਲੈ ਨੂੰ ਪਿਆਰ ਕਰੋ ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ ਐਮਬੀਬੀਐਸ ਚ ਜਾਦੂ ਕੀ ਜੱਪੀ ਉਹ ਇੱਕ ਸਵੀਪਰੀ ਸੀ ਨਾ ਜਿਹਨੇ ਠੀਕ ਕਰਦੇ ਸੀ ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ ਸਵੀਪਰ ਨੇ ਠੀਕ ਕਰਦੇ ਸੀ ਪਿਆਰ ਨਾਲ ਦੁਨੀਆ ਕਾਦੀ ਭੁੱਖੀ ਹੈ ਜੀ ਪਿਆਰ ਦੀ ਮਾਨ ਦੀ ਸਨਮਾਨ ਦੀ ਇੱਜ਼ਤ ਦੀ ਬਸ ਉਹ ਮਿਲ ਜੇ ਬਾਕੀ ਤਾਂ ਸਾਰੇ ਆਪ ਦੇ ਆਪ ਦੇ ਘਰੇ ਰਾਜੇ ਨੇ ਕੋਈ ਐਸੀ ਗੱਲ ਨਹੀਂ ਹੈਗੀ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੇ ਅੱਛਾ ਪੱਤਰਕਾਰ ਨੇ ਕੈਮਰੇ ਚੱਕ ਲਈ ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਆ ਦੂਜੀ ਵਾਈਟ ਇਹਨਾਂ ਨੂੰ ਬੀਮਾ ਕਰ ਦੇ ਜੀ ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਰੋਹਨ ਤਮਨ ਬੋਲੂ ਮਜੀਠੀਏ ਵਰੇ ਹੋ ਜਾ ਉਹ ਮੈਂ ਬੋਲਦਾ ਨਹੀਂ ਉਹ ਸਰ ਕਾਨੂੰਨ ਦਾ ਕੰਮ ਹੈ ਮੇਰਾ ਕੀ ਕੰਮ ਹੈ ਮੇਰਾ ਕੰਮ ਥੋੜੀ ਆ ਉਹ ਤਾਂ ਨਾਪੇ ਆ ਨਾਪੇ ਜਾ ਕੇ ਕਰਿਆ ਉਹ ਉਹ ਤਾਂ ਕਾਨੂੰਨ ਕਰੂ ਮੈਂ ਤਾਂ ਕੁਛ ਕਰਦਾ ਨਹੀਂ ਪਰ ਮੈਂ ਇੰਨਾ ਕਹਿਣਾ ਜਿਨ੍ਹਾਂ ਨੇ ਲੱਖਾਂ ਘਰਾਂ ਚ ਚਿੱਟੇ ਰੰਗ ਦੇ ਸੱੱਥਰ ਪਛਾਤੇ ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਉਹ ਆਪ ਰੰਗਿਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ ਸਜਾ ਮਿਲੂ ਇੱਥੇ ਮਿਲੂ ਇੱਥੇ ਮਿਲੂ ਨਰਕ ਸੁਰਗ ਇੱਥੇ ਹੀ ਹੈ ਇੱਥੇ ਸਜਾ ਮਿਲੂ ਭੁਗਤੀ ਜਾ ਮੈਂ ਤਾਂ ਕੁਝ ਨਹੀਂ ਕਰ ਸਕਦਾ ਮੈਂ ਤਾਂ ਕਿ ਜ਼ਰੀਆਂ ਮੈਂ ਕੁਝ ਨਹੀਂ ਕਰ ਸਕਦਾ ਮੈਂ ਬਾਕੀ ਕਮ ਹਾਲਤਾਂ ਦਾ ਬਾਕੀ ਕਮ ਕੋਟਾਂ ਦਾ ਭੁਗਤੀ ਜਾ ਕਬੀਰ ਆ ਤੇਰੀ ਝੋਪੜੀ ਗੱਲ ਕਟਿਆਨ ਕੇ ਪਾਸ ਜੋ ਕਰਨਗੇ ਸੋ ਭਰਨਗੇ ਤੂੰ ਕੀ ਬਹਿ ਦੱਸ ਜਿੱਦ ਮੈਂ ਗਲਤੀ ਕੀਤੀ ਮੈਨੂੰ ਮੈਨੂੰ ਕਰ ਲਿਆ ਅੰਦਰ ਜਿੱਦ ਮੈਂ ਕੋਈ ਗਲਤ ਕੰਮ ਕੀਤਾ ਮੈਂ ਸਾਨੂੰ ਦੇਦੀ ਅੰਦਰ ਪਾਈ ਪਰ ਆਏ ਮੁੱਛਾਂ ਨਹੀਂ ਚਲਦੀਆਂ ਵੀ ਤੋਰੀਆਂ ਚੀਕਾਂ ਕਢਾ ਦਾਂਗੇ ਫੁਲਾਨਾ ਕਰਦਾਂ ਵਾਹਿਗੁਰੂ ਪ੍ਰਮਾਤਮਾ ਬੜੇ ਬੜੇ ਆਏ ਚੀਕਾਂ ਵਾਲੇ ਇੱਥੇ ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ ਮਿਲ ਗਿਆ ਠੀਕ ਸਮਾਨਾ ਬਹੁਤ-ਬਹੁਤ ਧੰਨਵਾਦ ਜੀ ਬਹੁਤ-ਬਹੁਤ ਮਿਹਰਬਾਨੀ ਚਾਹੁੰਦੇ ਬਾਦਰ